ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬੂਹ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨਜ਼ਦੀਕ ਆ ਜਾਂਦਾ ਹਰੀਕੇ ਪੱਤਣ। ਬਿਲਕੁਲ ਵੱਡੇ ਹਾਈਵੇ ਦੇ ਉੱਤੇ ਹੀ ਬੂਹ ਪਿੰਡ ਦਾ ਬੋਰਡ ਲੱਗਿਆ ਹੋਇਆ ਸੱਜਣੋ। ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਵੀਰ ਹਰਾਂ ਕੋਲੇ ਸੱਜਣੋ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਤਿੰਨ ਐਨੀਮਲ ਆ, ਇੱਕ ਵਹਿੜ ਸੂਣ ਵਾਲੀ ਸੱਜਣੋ ਤੇ ਦੋ ਝੋਟੀਆਂ ਕਿਆ ਬਾਤ ਵਾਲੀਆਂ। ਕਿਆ ਬਾਤ ਵਾਲੀਆਂ ਇਹ ਕਹਿ ਸਕਦੇ ਕਿ ਚੰਗੇ ਢਾਂਚੇ ਤੇ ਚੰਗੇ ਦੁੱਧ ਵਾਲੀਆਂ ਤੇ ਸੀਲ ਸਾਊ ਸੁਭਾਅ ਇਹਨਾਂ ਦੇ ਇੰਨੇ ਕੁ ਕਿ ਭਾਵਾਂ ਦੀ ਨਾ ਐਂ ਟਿੱਪੀ ਜਾਇਓ ਬਹਿ ਕੇ, ਕਰਮ ਵਾਲੀਆਂ ਹਿਲਦੀਆਂ ਨਹੀਂ ਸੀ। ਤੇ ਆਹ ਵੇਖੋ, ਤੇ ਚੰਗਾ ਦੁੱਧ ਦਿੱਤਾ ਹੋਇਆ ਕਰਮ ਵਾਲੀਆਂ ਨੇ। ਵੇਖੋ ਕੱਦ ਕਾਠ ਬਹੁਤ ਚੰਗੇ ਆ, ਸਰੀਰਕ ਢਾਂਚੇ ਚੰਗੇ ਆ। ਰੇਟ ਵੀਡੀਓ 'ਚ ਹੋਊਗਾ ਵੀਰ ਹਰਾਂ ਦੇ। ਇੱਕ ਵੀਡੀਓ ਆਪਾਂ ਪਹਿਲਾਂ ਕੀਤੀ ਤੇ ਰੇਟ ਜਾਇਜ਼ ਸੀਗੇ ਤੇ ਤੁਹਾਡੇ ਪਿਆਰ ਸਦਕਾ ਦੁਬਾਰਾ ਵੀਡੀਓ ਕਰਨ ਲੱਗੇ ਆ। ਆਹ ਝੋਟੀ ਦਾ ਵੀ ਕੋਈ ਓੜਾ ਬੰਨਾ ਨਹੀਂ। ਆਜੋ ਲਈਏ ਡਿਟੇਲ, ਤੋਰ ਕੇ ਵੇਹਣੇ ਆ ਕੀ ਰੇਟ ਰਹੂਗਾ, ਸਾਰੀ ਜਾਣਕਾਰੀ ਜਿਹੜੀ ਭਰਾ ਤੋਂ ਲੈਨੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ।
ਵਾਹ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਕਿਰਪਾ ਮਾਲਕ।
ਨਾ ਮੇਰੇ ਵੀਰ ਦਾ?
ਸਰਬਜੀਤ ਸਿੰਘ ਬਾਠ ਜੀ।
ਸਰਬਜੀਤ ਸਰਬਜੀਤ ਸਿੰਘ ਬਾਠ।
ਸਿੰਘ ਬਾਠ। ਹਾਂਜੀ।
ਤੇ ਪਿੰਡ ਵੀਰੇ ਆਪਣਾ?
ਪਿੰਡ ਆਪਣਾ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਨੰਬਰ ਵੀਰੇ?
97812 95624।
ਚਲੋ ਸਕਰੀਨ ਤੇ ਵੀ ਸੱਜਣੋ ਚੱਲਦਾ ਰਹੂਗਾ। ਤੇ ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂਜੀ ਹਾਂਜੀ, ਵਪਾਰ ਦਾ ਹੀ, ਇੱਕ ਦੋ ਪੀਸ ਲੈ ਜੀ ਤਿੰਨ।
ਤੇ ਠੀਕ ਆ। ਆਹ ਝੋਟੀ ਆਪਣੀ ਸੂਆ ਕਿਹੜਾ ਜੇ ਤੋਂ ਸ਼ੁਰੂ ਕਰੀਏ?
ਇਹ ਬਾਈ ਦੂਜਾ ਸੂਆ ਸੂਣੀ ਹੈ ਜੀ।
ਦੂਸਰਾ ਸੂਆ ਕਰਮ ਵਾਲੀ ਨੇ ਸੂਣਾ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਇਹਦੇ?
ਦੇਣਾ ਇਹ ਹਫ਼ਤਾ ਲੈ ਜਾਈ।
ਇੱਕ ਹਫਤਾ ਹਜੇ ਇਹਦੇ ਸੂਣ ਚ ਪਿਆ।
ਹਾਂਜੀ ਹਾਂਜੀ।
ਤੇ ਪਹਿਲਣ ਕੱਟੀ ਨੇ ਕਿੰਨਾ ਕੁ ਦੁੱਧ ਪਾਇਆ?
ਪਹਿਲਾਂ ਬਾਈ 13 ਕਿਲੋ ਉਹਨਾਂ ਦਾ ਪਾਇਆ, ਮਾਲਕ ਦੇ ਕਹਿਣ ਨਾਲ, ਹਰਿਆਣੇ ਦੀ ਝੋਟੀ ਆਈ ਜੀ।
ਠੀਕ ਆ, ਜਿਹੜੇ ਇਹਦੇ ਮਾਲਕ ਆ ਉਹ ਕਹਿੰਦੇ ਵੀ ਹਰਿਆਣੇ ਚੋਂ ਆਪਾਂ ਕੱਟੀ ਲਈ ਆ ਪਹਿਲਣ ਤੇ 13 ਕਿਲੋ ਦੁੱਧ ਪਾਇਆ।
ਹਾਂਜੀ, ਉਧਰੋਂ ਆਈ। ਹਾਂਜੀ ਹਾਂਜੀ, ਪਹਿਲਣ ਪਹਿਲ 13 ਉਹ ਤੇ।
ਹੁਣ ਦੂਜਾ ਸੂਆ ਤੇ ਇੱਕ ਹਫਤਾ ਹਜੇ ਲੈਂਦੀ ਆ।
ਹਾਂਜੀ, ਉਹ ਤੇ 14 ਕਹਿੰਦੇ, ਆਪਾਂ ਤੁਹਾਨੂੰ 13 ਹੀ ਆਖਿਆ ਜੀ।
ਠੀਕ ਆ। ਤੇ ਹੁਣ ਥਣਾ ਥੁਣਾ ਲੋ ਟਿੱਪੀ ਐਨ ਓਕੇ, ਭਾਰ ਲਿਓ ਉਹ ਓਕੇ ਰਿਪੋਰਟ ਆ, ਗਰੰਟੀ ਵਾਲੀ ਗੱਲ ਆ।
ਐ ਓਕੇ ਥਣਾ ਜੀ, ਹਾਂਜੀ, ਕੋਈ ਪ੍ਰੋਬਲਮ ਨਹੀਂ, ਓਕੇ ਆਪਾਂ। ਹਾਂਜੀ ਹਾਂਜੀ, ਤਸੱਲੀ ਕਰਕੇ ਲਿਆਂਦੀ ਅਸੀਂ ਭਾਈ।
ਤੇ ਚਾਰੂ ਚੂਰੂ ਚੰਗੀ ਝੋਟੀ ਹੈ ਨਾ, ਸੁਭਾਅ ਬਹੁਤ ਚੰਗਾ।
ਹਾਂਜੀ, ਬਹੁਤ ਸੋਹਣਾ ਸੁਭਾਅ।
ਕੱਢੀ ਵੀਰੇ ਬਾਹਰ ਇਹਨੂੰ, ਤੋਰ ਤਾਂ ਕਰਾ ਚੱਕ ਇਹਦੀ। ਕੱਦ ਕੁੱਦ ਚੰਗਾ ਸੱਜਣੋ, ਤੁਰਦੀ ਤੋਂ ਕੱਦ ਦਾ ਗੈਸ ਲਾ ਲਿਓ।
ਤੇ ਥਣ ਲੱਗਾ ਚਵਾਈ ਵਾਲਾ, ਕੀ ਕਹਿਣੇ। ਆਹ ਦੇਖਿਓ, ਫੇਸ ਕੁਆਲਿਟੀ ਚੈੱਕ ਕਰ ਲਿਓ। ਸਿੰਗ ਬਹੁਤ ਚੰਗਾ ਤੇ ਸੋਹਣੀ ਬਹੁਤ ਆ ਝੋਟੀ ਸੱਜਣੋ, ਜੇ ਕੋਲੇ ਆ ਕੇ ਵੇਖੋਗੇ ਨਾ ਤੇ ਪਸੰਦ ਆਊਗੀ। ਲੇਵਾ ਹੁਣ ਵੀ ਚੰਗਾ ਤਿਆਰ ਕੀਤਾ ਹੋਇਆ ਤੇ ਬਾਕੀ ਹਜੇ ਇੱਕ ਹਫਤਾ ਇਹਨੇ ਕਰਮ ਵਾਲੀ ਨੇ ਟਾਈਮ ਸੂਣ ਚ ਪਿਆ। ਕਰ ਲਓ ਚੈੱਕ, ਵੇਖੋ ਤੇ ਚੰਗੀ ਬਣੂਗੀ ਥੱਲਿਓ ਤੇ ਚੰਗਾ ਸਾਂਭਿਓ ਤੇ ਚੰਗਾ ਹੀ ਦੁੱਧ ਪਾਊਗੀ, ਕਿਉਂਕਿ ਪਹਿਲਣ ਕੱਟੀ ਨੇ 13 ਕਿਲੋ ਦੁੱਧ ਜਿਹੜਾ ਪਾਇਆ। ਹਾਂ, ਲੈ ਚੱਲ ਜਰਾ ਵੀਰੇ, ਲੈ ਚੱਲ। ਆਹ ਦੇਖੋ, ਜਿਵੇਂ ਕਈ ਵੀਡੀਓ 'ਚ ਜ਼ਿਕਰ ਕਰਦੇ ਨਾ ਸਿੰਗਲ ਹੱਡੀ ਦੀ, ਤੇ ਸਿੰਗਲ ਹੱਡੀ ਦੀ ਝੋਟੀ ਆ, ਬਰੀਕ ਆ ਜਮਾਂ ਚਮੜੀ ਦੀ। ਜਿਹੜਾ ਲੇਵੇ ਤੇ ਇਹਦੇ ਲੱਗਿਆ ਮੰਨ ਲਓ ਵੀ ਐਨ ਜਿਵੇਂ ਕਾਗਜ਼ ਦਾ ਪੰਨਾ ਚੜਿਆ ਹੁੰਦਾ ਨਾ, ਉਹ ਲੇਵਾ ਕਰਮ ਵਾਲੀ ਨੂੰ ਬਿਲਕੁਲ ਬਰੀਕ ਆ। ਇੱਥੋਂ ਤੁਸੀਂ ਵੀ ਗੈਸ ਲਾਇਓ। ਆਹ ਵੇਖੋ ਕਿੰਨੀ ਪਾਵਰ ਵਾਲਾ ਥਣ ਲੱਗਿਆ ਤੇ ਲੇਵਾ ਵੇਖੋ, ਗਾਵਾਂ ਵਰਗਾ ਤਿਆਰ ਕਰੂਗੀ ਇਹਨੇ, ਕਰਮ ਵਾਲੀ ਨੇ ਲਾ ਦੇਣਾ ਸੂਲ ਨਾਲ ਲੇਵਾ।
ਬਾਕੀ ਵੀਰ ਜੀ ਆ ਵੇਖ ਲਓ, ਠੰਡੀ ਸੀਲ ਆ।
ਐ ਚਮੜੀ ਪਤਲੀ ਪਾੜ ਕਰਦੀ।
ਹਾਂ,
ਹਾਂਜੀ,
ਸੁਭਾਅ ਸਭੂ ਸੱਜਣੋ ਬਹੁਤ ਚੰਗਾ ਕੱਟੀ ਦਾ, ਪਹਿਲਾਂ ਵੀ ਹੱਥ ਉੱਥ ਵੀਰ ਹਰੀ ਮਾਰੀ ਗਏ ਤੇ ਜਮਾ ਹੀ ਨਹੀਂ ਹਿੱਲੀ। ਤੇ ਸਰਬਜੀਤ, ਇਹਦਾ ਰੇਟ ਵੀਰੇ?
ਪਰ ਰੇਟ ਚਲੋ ਆਪਾਂ ਤੇ ਜਾਇਜ਼ ਹੀ ਰੱਖਣਾ, ਲੋਕ ਤੇ ਡੇਢ ਵੀ 1.40 ਵੀ ਕਰੀ ਜਾਂਦੇ ਆ।
ਹਾਂਜੀ,
ਆਪਾਂ ਮੁੱਲ 1.20 ਕਰਦੇ ਆ ਜੀ।
ਇਹਦਾ ਮੁੱਲ ਕਰਦੇ ਆ 1.20।
ਹਾਂਜੀ,
ਕਿੰਨੇ ਦੀ ਦੇਵਾਂਗੇ ਜਮਾ? ਹਾਂ ਨਾ,
1.15 ਹੀ ਦੇ ਦਾਂਗੇ।
ਹੋਰ ਕਰਦੇ ਮਾਨਤਾ ਨਾ, ਸੂਣ ਵਾਲੀ ਆ।
ਤੁਸੀਂ ਕਹਿਣਾ ਵਾ, ਤੁਸੀਂ ਦੱਸ ਦਿਓ ਜੋ ਜਾਇਜ਼ ਲੱਗੇ।
ਹੈਂ? ਨਹੀਂ, ਆਪ ਹੀ ਦੱਸ ਦੇ ਮੇਰਾ ਵੀਰ।
1000 ਛੱਡ ਦਾਂਗੇ ਹੋਰ।
1,14,000 ਦੀ।
ਹਾਂਜੀ,
ਉਹਦੇ ਚੋਂ ਵੀ ਚੱਲ ਜਿਹੜਾ ਕੋਈ ਸੱਜਣ ਫੋਨ ਲਾਊਗਾ।
ਹਜ਼ਾਰ ਹੋਰ ਛੱਡ ਦਿਓ ਵੀਰ ਜੀ,
ਆ
ਹੈਂ?
ਹਜ਼ਾਰ ਹੋਰ ਆਪਣੇ ਲਈ
1.13 ਦੀ।
ਇੱਕ ਤੇਰਾ ਜੀ
1.13। ਬਾਕੀ ਹੁਣ ਜ਼ਿਆਦਾ ਨਾ ਮੇਰਾ ਕੋਈ ਵੀਰ ਕੋਈ ਕਿ ਨਹੀਂ।
ਹਾਂ, ਕੱਟੀ ਚੰਗੀ ਆ।
ਝੋਟੀ ਬਹੁਤ ਚੰਗੀ ਹੈ ਕੀ, ਦੁੱਧ ਚੰਗਾ ਚਵਾ ਜਾਏਗੀ।
ਹਾਂ, 15 ਕਿਲੋ ਦੁੱਧ ਦੇਣਾ ਚਾਹੀਦਾ ਕੱਟੀ ਨੂੰ, ਹਨਾ?
15 ਤੋਂ ਬਾਹਰ ਹੀ ਪਾਈ ਜਾਵੇਗੀ ਜਦੋਂ ਸੇਵਾ ਨਾ।
ਹਾਂ
ਬਾਕੀ ਗਾੜੀ ਸੇਵਾ ਦੀ ਆ ਗੱਲ। ਹਾਂਜੀ,
ਐ ਨਿੱਕੀ ਸਿੰਗੀ ਲੱਗੀ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ, ਨਹੀਂ, ਕੁਆਲਿਟੀ ਬਹੁਤ ਚੰਗੀ ਆ। ਤੇ ਵੀਰੇ ਆ ਆਪਣੀ ਝੋਟੀ ਕਿਹੜਾ ਸੂਆ?
ਇਹ ਭਾਈ ਐਤਕੀ ਚਲੋ ਮਾਲਕਾਂ ਦੇ ਦੂਜੇ ਗਿਆ, ਆਪਾਂ ਵੀ ਤੀਸਰੇ ਕਹਿ ਦਿੰਦੇ ਹਾਂ। ਇਹ ਤੋਂ ਵੱਧ ਨਹੀਂ, ਚਲ ਉਹਨਾਂ ਦੇ ਦੂਜੇ ਗਿਆ ਆਪਾਂ ਨੂੰ।
ਤੀਸਰਾ ਸੂਆ,
ਬਾਕੀ ਦੂਜੇ ਕਹਿੰਦੇ
ਠੀਕ ਆ,
ਹਾਂ ਹਾਂਜੀ, ਕਹਿਣ
ਚੱਲਦੀ ਆ ਬਹੁਤ।
ਓਕੇ।
ਦੂਜੇ ਵੀ ਚੱਲਦੀ ਹੈ।
ਇਹਨੇ ਦੁੱਧ ਕਿੰਨਾ ਕੁ ਦਿੱਤਾ?
ਦੁੱਧ ਇਹਨਾਂ ਭਾਈ ਉਹਨਾਂ ਦੇ ਮਾਲਕ ਦੇ ਕਹਿਣ 16 ਕਿਲੋ ਉਹਨਾਂ ਚੋਇਆ ਆਪ ਦੂਸਰੇ ਸੂਏ ਦਾ ਉਹਨੇ।
ਉਹਦੇ ਮਾਲਕਾਂ ਨੇ ਦੱਸਿਆ ਵੀ 16 ਕਿਲੋ ਦੁੱਧ ਚੋਇਆ।
ਹਾਂਜੀ ਹਾਂਜੀ, ਐ ਅਰੇ ਕੱਚਾ ਸ਼ਹਿਦ ਹੀ ਆਉਂਦਾ ਜੀ।
ਬਾਕੀ ਅਜੇ ਸ਼ਹਿਰ ਹੀ ਆਉਂਦਾ ਹੈ, ਦਿਨ ਇਹ ਕਰਦੀ 10 12।
ਠੀਕ ਆ, ਦਿਨ ਹਜੇ ਕੱਢਦੀ ਆ।
ਅਰੇ ਚਲੋ 15 ਦਿਨ ਨੂੰ ਲੈ ਜਾਈਏ ਜੀ।
ਹਾਂ, 10 ਕੁ ਦਿਨਾਂ ਦੇ ਵਿੱਚ ਵਿੱਚ ਸੂਪੂਗੀ।
ਹਾਂ, ਚਲੋ 10 ਤੇ 15 ਦਾ ਲਾ ਲਓ ਆਈਡੀਆ, ਜਾਂ 10 ਵੀ ਲੈ ਜਾਏ ਲੈ ਜਾਏ।
ਹਾਂ, ਤੇ ਬਾਕੀ ਥਣਾ ਲੋ ਭਾਰ ਲੋ ਓਕੇ ਆ।
ਹਾਂਜੀ, ਆਪਾਂ ਤਾਂ ਚਲ ਆਪਦੀ ਤਸੱਲੀ ਕਰਕੇ ਲੈਂਦੀ, ਅੱਗੋਂ ਅੱਜ ਹੀ ਆਈਆਂ ਕਰਮ ਵਾਲੀਆਂ ਜੀ।
ਠੀਕ ਆ,
ਹਾਂਜੀ, ਤੁਹਾਡੇ ਅੱਗੇ ਅੱਗੇ ਸਵੇਰੇ ਆਈਆਂ।
ਠੀਕ ਆ।
ਹਾਂਜੀ
ਕੱਢ ਖਾਂ ਬਾਹਰ ਇਹਨੂੰ, ਥਣਾ ਥੁਣਾ ਲੋ ਟਿੱਪੀ ਓਕੇ ਆ, ਹਨਾ?
ਹਾਂਜੀ ਹਾਂਜੀ, ਓਕੇ ਓਕੇ ਹਾਂਜੀ।
ਠੀਕ ਆ।
ਥਣਾ ਦੀ ਬਾਈ ਤਸੱਲੀ ਕਰਕੇ ਰੀਝ ਨੇ ਲਈ ਜੀ।
ਤੇ ਥੋੜਾ ਜਿਹਾ ਪੱਖ ਸੱਜਣੋ ਜਫਰਾਬਾਦੀ ਦਾ ਰੱਖਦੀ ਆ ਮੈਂਹ ਇਹ। ਸਿਰ ਵੇਖਿਓ ਉੱਚਾ ਵਾ,
ਹਾਂਜੀ ਹਾਂਜੀ,
ਵੇਖੋ। ਤੇ ਬਾਕੀ ਲੇਵਾ ਭਾਂਡਾ ਚੰਗਾ, ਇਹ ਵੀ ਤਿਆਰ ਕਰੂਗੀ। ਘੁਮਾ ਲਓ ਸ਼ਾਹ ਜੀ।
ਤੇ ਪਿਛਲੇ ਸੂਏ ਸੱਜਣੋ ਚੰਗਾ ਦੁੱਧ ਦਿੱਤਾ ਹੋਇਆ ਇਹਨੇ।
ਐਨੂੰ ਕਰ ਵੀ।
ਇਹਦਾ ਫਿਰ ਰੇਟ ਕੀ ਰਹੂਗਾ ਸ਼ਾਹ ਜੀ?
ਬਾਕੀ ਵੀਰ ਜੀ, ਇਹ ਵੀ ਵੇਖ ਲਓ ਇੱਧਰ। ਉਹ ਨਹੀਂ ਕੋਈ ਗੱਲ ਹੈਗੀ।
ਹਾਂ, ਨਹੀਂ ਉਵੇਂ ਸੁਭਾਅ ਚੰਗਾ ਇਹਦਾ ਹਨਾ।
ਇਹ ਲਾ ਭਾਈ, ਮੁੱਲ ਤੇ ਚਲੋ ਬਾਹਰ ਦੇ ਕਾਰਨ ਭਾਵੇਂ 1.60 ਵੀ ਕਰੀ ਜਾਂਦੇ ਤੇ 1.25 ਕਰਦੇ ਆ ਇਹਦਾ।
ਠੀਕ ਆ। 1,25,000।
ਹਾਂਜੀ।
ਤੇ ਉਹਦੇ ਚੋਂ ਵੀਰੇ
1.20 ਦੀ ਦੇ ਦਾਂਗੇ।
ਹੋਰ ਕੋਈ ਮਾਨਤਾਨ?
ਹਜ਼ਾਰ ਹੋਰ ਛੱਡ ਦਾਂਗੇ।
ਠੀਕ ਆ, 1,19,000 ਦੀ।
ਹਾਂਜੀ ਹਾਂਜੀ, ਪਰ ਆ ਕੇ ਆਏਗਾ ਇਹਦਾ ਮਾਨ ਤਾਨ ਚਲ ਕਰ ਦਾਂਗੇ ਹੋਰ ਤਾਂ।
ਚਲੋ ਹਾਂ, ਜਿੱਥੇ ਵੀ ਸੈਟਿੰਗ ਆ ਗਈ ਦੇ ਦਿਆਂਗੇ।
ਹਾਂਜੀ, ਆਇਰ ਕੀ ਚੰਗੀ ਝੋਟੀ ਸੋਹਣੀ ਆ ਕੀ ਐਂ ਕਹੋ।
ਨਹੀਂ, ਚੰਗੀ ਵਜਨ ਵਜਨ ਚੰਗਾ, ਬਾਕੀ ਕੁਆਲਿਟੀ ਚੰਗੀ ਦੁੱਧ ਵਾਲੀ ਆ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਤਾਂ ਜਿਹੜੇ ਸੱਜਣ ਨੇ ਲੈਣੀ ਉਹਨੇ ਆ ਕੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ।
ਇਹ ਹਾਂ, ਨਿਆਣ ਕੇ ਤਸੱਲੀ ਕਰੇ, ਬਾਕੀ ਜਿਹਨੂੰ ਜਿਹਨੂੰ ਪਰਖ ਹੋਈ ਭਾਈ ਉਹਨੇ ਲੈਣੀ ਜੀ ਚੰਗੀ।
ਤੁਹਾਡਾ ਧੰਨਵਾਦ ਆ ਹਨਾ।
ਹਾਂਜੀ ਹਾਂਜੀ
ਹਾਂ, ਇਹਦਾ ਪਰਖ ਵਾਲੇ ਨੇ ਪੈਸੇ ਲਾਉਣੇ ਆ ਵੀਰੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਗਊ ਦਾ ਕੀ ਹਿਸਾਬ ਆ ਵੀਰੇ?
ਲਓ ਭਾਈ, ਦੋ ਤਾਂ ਕਹਿੰਦੇ ਦੂਸਰੇ ਸੂਏ ਸੂਣਾ ਨੇ।
ਠੀਕ ਆ, ਓਕੇ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਿੰਨੇ ਲੈ ਜੂਗੀ?
ਦੇਣਾ ਇਹ 15 ਲਏ, ਚਲੋ ਦੋ ਚਾਰ ਦੇ ਉੱਤੇ ਲੈ ਜੇ, 15 ਪੱਕਾ।
15 ਦਿਨਾਂ ਦੀ ਕੱਚੀ ਲਾ ਲਈਏ।
ਹਾਂਜੀ ਹਾਂਜੀ।
ਤੇ ਪਹਿਲਾਂ ਨੇ ਦੁੱਧ ਚੰਗਾ ਦਿੱਤਾ ਹੋਊ ਹਨਾ।
ਪਹਿਲਾਂ ਨੇ ਭਾਈ ਉਹਨਾਂ ਆਖਿਆ ਭਾਈ 30 ਲੀਟਰ ਦੇ ਏੜ ਚੋਇਆ।
ਹਾਂ, ਚੰਗਾ ਦੁੱਧ ਦਿੱਤਾ।
ਉਹ ਹੁਣ ਸਾਨੂੰ ਐਰ ਕੀ ਕਹਿੰਦੇ 35 ਚਵਾਏਗੀ, ਪਰ ਆਪਾਂ ਨਹੀਂ ਕਹਿੰਦੇ ਸੇਵਾ ਵਾਲਾ ਜਗੋਂ ਲੈਣਾ ਅਗਲਾ ਦੁੱਧ ਸੇਵਾ ਵਾਲਾ।
ਠੀਕ ਆ। ਆਹ ਤਾਂ ਆਪਣੇ ਕੋਲੇ ਤਾਂ ਹੁਣ 15 ਦਿਨਾਂ ਦੀ ਕੱਚੀ ਆ।
ਅੱਜ ਤੋਂ 15 ਦਿਨ ਨੂੰ ਐ ਬਣ ਜੂਗੀ ਫੁੱਲ ਵਧੀਆ।
ਤੇ ਬਾਕੀ ਥਣਾ ਥੁਣਾ ਲੋ ਜਿਵੇਂ ਕੱਚੀ ਓਕੇ ਆ ਨਾ,
ਥਾਣਾ ਵਾਲੀਆਂ ਜੀ ਟਿੱਪ ਕੇ ਲਿਆਂਦੀ ਆਪਾਂ ਤਾਂ ਆਪਦੀ। ਅੱਗੋਂ ਅਗਲਾ ਜਿਹੜਾ ਭੈਣ ਭਰਾ ਤਸੱਲੀ ਕਰੇ ਤਸੱਲੀ।
ਉਹ ਆਪਦੀ ਤਸੱਲੀ ਕਰ ਲੈ ਯਾਰ ਹਨਾ।
ਆਪਾਂ ਵੀ ਰਕਮ ਦੇ ਕੇ ਲਿਆਂਦੀ, ਆਪਾਂ ਕਿਹੜਾ ਕੋਈ ਕੱਚਾ ਲਿਆਉਣਾ ਹੈ।
ਲਿਆ ਕਰਾ ਮੇਰਾ ਵੀਰ, ਇਹਦੀ ਵੀ ਕਰਾ ਦੇ ਤੋਰ ਚੈੱਕ।
ਕੋਈ ਇਹ ਵੀ ਇਹ ਤੁਹਾਡੇ ਅੱਗੇ ਅੱਗੇ ਆਈ ਹੋਣੀ ਆ ਜੀ।
ਠੀਕ ਆ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਵਹਿੜ ਆ, ਪ੍ਰਿੰਟ ਚੰਗਾ, ਪਹਿਲੇ ਸੂਏ ਦਾ ਚੰਗਾ ਦੁੱਧ ਕਰਮ ਵਾਲੀ ਨੇ ਪਾਇਆ, ਬਾਕੀ ਤੁਹਾਡੀ ਸੇਵਾ ਤੇ ਦੁੱਧ ਹੋਊਗਾ। ਦਿਨ ਹਜੇ ਕੱਢਦੀ ਆ 15 ਵੀਰ ਹਰੀ ਕਹਿੰਦੇ ਆ, ਬਾਕੀ ਕਹਿੰਦਾ 2-4 ਉੱਪਰ ਵੀ ਲੈ ਸਕਦੀ ਆ। ਤੇ ਜਾਤ ਬਰੀਡ ਬਹੁਤ ਆ, ਕਿਉਂਕਿ ਗਾਂ ਮੌਸਮ ਜਿਹੜਾ ਆ ਗਿਆ ਉਹ ਚੰਗਾ ਆ ਗਿਆ, ਕਿਉਂਕਿ ਰੁੱਤ ਚੰਗੀ ਚ ਸੂੰਦੀ ਕਹਿ ਸਕਦੇ ਆ ਆਪਾਂ, ਕਿਉਂਕਿ ਸਿਆਲ ਆ ਗਿਆ ਤੇ ਸਿਆਲ ਦੇ ਵਿੱਚ ਗਾਂ ਸੂੰਦੀ ਆ ਤਾਂ ਤੋਹਫਾ ਹੀ ਆ, ਕਿਉਂਕਿ ਇਹਨੇ ਦਾਣਾ ਵੀ ਝੱਲ ਜਾਣਾ ਹੁਣ ਤੇ ਦੁੱਧ ਆਪੇ ਹੀ ਕਰਮ ਵਾਲੀ ਨੇ ਚੰਗਾ ਪਾ ਦੇਣਾ।
ਅੱਗੋਂ ਮੂੰਹ ਖਾ ਦੇ।
ਥਣ ਚੰਗਾ ਲੱਗਾ ਹੋਇਆ, ਬਾਕੀ ਜਾਤ ਕੁਆਲਿਟੀ ਚੰਗੀ ਆ। ਤੇ ਵੀਰ ਨੇ ਕਿਹਾ ਵੀ ਆ ਕੇ ਵੇਖਿਓ, ਪਸੰਦ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਇਹਦਾ ਰੇਟ ਵੀਰ ਜੀ?
ਇਹਦਾ ਭਾਈ ਚਲੋ ਤਿਆਰ ਹੁੰਦੀ ਤਾਂ ਫੇਰ ਤਾਂ 85 ਦੀ ਸੀ।
ਠੀਕ ਆ,
ਹੁਣ ਆਪਾਂ 75 ਕਰਦੇ ਹਾਂ।
ਇਹਦਾ ਜਿਹੜਾ ਮੁੱਲ 75 ਕਰਦੇ ਆ, ਤੇ ਇਹ ਫਿਰ ਵੀ ਮਾਨਤਾਨ ਕਰ ਦਿਆਂਗੇ ਨਾ, 72,000 ਦੀ ਦੇ ਦਿਆਂਗੇ।
ਹਾਂਜੀ। ਕਰਦਾ 72 ਦੀ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ।
ਚੰਗੀ ਤਿਆਰ ਹੋ ਗਈ ਵੇਖੀ, 85 ਦੀ ਵੇਚਦੀ।
ਹਾਂ, ਲੇਵਾ ਤਾਂ ਬਹੁਤ ਬਣਾ ਜੂਗੀ।
ਹਾਂਜੀ ਹਾਂਜੀ।
ਤੇ ਹਾਂ, ਬਾਕੀ
ਬਾਕੀ ਇਧਰੋਂ ਨਾੜਾਂ ਨੂੜਾਂ ਦਿਖਾਓ।
ਐ ਨਾੜਾਂ ਨੂੜਾਂ ਵੇ ਸੀਲ ਸੂਲ ਸੀਲ ਆ ਵਧੀਆ ਜੀ।
ਸੀਲ ਆ ਨਾ, ਥਣ ਬਹੁਤ ਕੰਮ ਦਾ ਲੱਗਾ ਹਨਾ।
ਹਾਂਜੀ ਹਾਂਜੀ
ਨਹੀਂ, ਓਕੇ ਰਿਪੋਰਟ ਆ, ਪ੍ਰਿੰਟ ਪ੍ਰਿੰਟ ਸੱਜਣੋ ਚੰਗਾ ਵਾ।
ਹਾਂਜੀ।
ਤੇ ਆ ਜਾਓ ਆ ਝੋਟੀ ਨੂੰ ਫੇਰ ਤੁਹਾਨੂੰ ਮੈਂ ਇੱਕ ਵਾਰੀ ਝਾਤ ਮਰਾ ਦਿਆਂ।
ਬਾਕੀ ਉਹ ਪਰਲੇ ਬੰਨੇ ਖਲੋ ਵੀਰ ਜੀ, ਪਰਲੇ ਬੰਨੇ ਖਲੋ, ਝੋਟੀ ਦੇ ਪਰਲੇ ਬੰਨੇ ਖਲੋ।
ਹਾਂ, ਵੇਖੋ ਸੱਜਣੋ,
ਕੱਦ ਦੇ ਉਸ ਹਿਸਾਬ ਲੱਗ ਜੂ ਹਨਾ। ਪਰਲੇ ਬੰਨੇ ਖਲੋ।
ਵੱਡੇ ਕੱਦ ਕਾਠ ਦੀ ਤੇ
ਬਾਹਰ ਤੇ
ਬਾਕੀ ਮੋਢੇ ਤੇ ਵੀਰ ਜੀ
ਚੰਗੇ
ਫੁੱਲ ਆਈ
ਆਉਂਦੀ ਜੇ ਉੱਧਰ।
ਹਾਂ ਢਾਂਚੇ ਦੀ ਆ। ਆਹ ਦੇਖੋ,
ਐ ਮੋਢੇ ਤੇ ਆਉਂਦੀ।
ਸਿਰ ਹੀ ਦਿਖਦਾ ਇੱਥੋਂ ਵੀਰ ਜੀ।
ਬਿਲਕੁਲ ਬਿਲਕੁਲ ਓਕੇ ਰਿਪੋਰਟ, ਬਰੀਕ ਚਮੜੀ ਦੀ। ਬਾਕੀ ਸਾਰੀ ਤੁਹਾਨੂੰ ਹਰ ਪੱਖ ਤੋਂ ਸੱਜਣੋਂ ਵਿਖਾਤੀ ਆ ਤੇ ਬਾਕੀ ਤੁਸੀਂ ਵੇਖਣੀ ਆ ਕੇ, ਕਿਉਂਕਿ ਤੁਸੀਂ ਪੈਸੇ ਤੇ ਖਰਚ ਕਰਨੇ ਆ। ਜਿੰਨਾ ਕੁ ਸਾਡਾ ਕੰਮ ਆ ਉਨਾ ਕੁ ਅਸੀਂ ਤੁਹਾਨੂੰ ਹਰ ਪੱਖ ਤੋਂ ਮੈਂ ਵਿਖਾਤੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।